ਅੰਜ ਜੰਡਿਆਲਾ ਵਿਖੇ ਜਿੱਥੇ ਕਾਂਗਰਸ ਆਈਸੀਸੀ ਦੇ ਨਵ ਨਿਯੁਕਤ ਪ੍ਰਧਾਨ ਸੁਖਵਿੰਦਰ ਸਿੰਘ ਡੈਨੀ ਬੁਡਾਲਾ ਵੱਲੋਂ ਪਾਰਟੀ ਹਾਈ ਕਮਾਂਡ ਵੱਲੋਂ ਦਿੱਤੇ ਹੁਦੇ ਦੀ ਜ਼ਿੰਮੇਵਾਰੀ ਪੂਰੀ ਤੰਦੇਹੀ ਨਾਲ ਨਿਭਾਉਣ ਦੀ ਗੱਲ ਆਖੀ। ਉੱਥੇ ਹੀ ਮੀਡੀਆ ਨਾਲ ਮੁਖਾਤਬ ਹੁੰਦਿਆਂ ਸੁਖਵਿੰਦਰ ਸਿੰਘ ਡੈਨੀ ਬੁਡਾਲਾ ਨੇ ਦੱਸਿਆ ਕਿ ਪੰਜਾਬ ਵਿੱਚ ਆਪ ਦੀ ਸਰਕਾਰ ਹੇਠਾਂ ਲਾਇਆ ਡਾਡਰ ਖੰਭ ਲਾ ਕੇ ਪਤਾ ਨਹੀਂ ਕਿੱਥੇ ਉੱਡ ਗਿਆ ਹੈ। ਜਿਸ ਦੇ ਚੱਲਦੇ ਆਏ ਦਿਨ ਇੱਥੇ ਲੁੱਟਾਂ ਖੋਹਾਂ ਅਤੇ ਹੋਰ ਵਾਰਦਾਤਾ ਨਾਲ ਲੋਕਾਂ ਦਾ ਜਿਉਣਾ ਹੋਰ ਦੁਰਲਭ ਹੋਇਆ ਪਿਆ। ਅਤੇ ਨਸ਼ੇ ਦੀ ਪਰਮਾਰ ਨਾਲ ਪੰਜਾਬ ਦੀ ਜਵਾਨੀ ਜਿੱਥੇ ਨਸ਼ੇ ਦੇ ਛੇਵੇਂ ਦਰਿਆ ਵਿੱਚ ਰੁੱਲ ਰਹੀ ਹੈ ਉੱਥੇ ਹੀ ਸਰਕਾਰ ਦੀ ਨਕਾਮਿਆ ਕਾਰਨ ਬੱਚੇ ਵਿਦੇਸ਼ਾਂ ਵਿੱਚ ਕੰਮ ਕਰਨ ਨੂੰ ਮਜਬੂਰ ਹਨ ਜੀ ਸਰ ਜਿਹੜਾ ਇਹ ਆਈਸੀਸੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਕੀ ਕਹਿਣਾ ਚਾਹੋਗੇ ਜੀ ਮੈਂ ਸਭ ਤੋਂ ਪਹਿਲਾਂ ਪਾਰਟੀ ਹਾਈਕ ਬੋਰਡ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਉਹ ਸੌਂਪੀ ਹੈ ਪਾਰਟੀ ਦੇ ਅੰਦਰ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਾਹੁਲ ਗਾਂਧੀ ਜੀ ਦਾ ਮਲਕ ਅਰਜੁਨ ਖੜਗੇ ਸਾਡੇ ਪ੍ਰਧਾਨ ਨੇ მომੀ ਉਹਨਾਂ ਦਾ ਕੇਸੀਬੀ ਨੂੰ ਵਿਪਾਲ ਜੀ ਦਾ ਔਰ ਮੈਂ ਇਹ ਵਿਸ਼ਵਾਸ ਦਿਵਾਉਣਾ ਪਾਰਟੀ ਹਾਈ ਕਮਾਂਡ ਔਰ तमाम ਪਾਰਟੀ ਦੇ ਵਰਕਰ ਆਗੂ ਸਹਿਬਾਨ ਨੂੰ ਕਿ ਜੋ ਵੀ ਜ਼ਿੰਮੇਵਾਰੀ ਪਾਰਟੀ ਨੇ ਮੈਨੂੰ ਸੌਂਪੀ ਹੈ ਉਸ ਨੂੰ ਤਨਮਨ ਤੰਦੇ ਦੇ ਨਾਲ ਪੂਰਾ ਲਿਭਾਵਾਂ ਜੇ ਅੱਜ ਦੀ ਗੱਲ ਕਰੀਏ ਅੱਜ ਦਾ ਲਾਅਨ ਆਰਡਰ ਨੂੰ ਲੈ ਕੇ ਜੇ ਗੱਲ ਕਰੀਏ ਤੇ ਲਾਅਨ ਆਰਡਰ ਦੀ ਸਥਿਤੀ ਜਿਹੜੀ ਆ ਉਹ ਕਾਫੀ ਖਰਾਬ ਨਜ਼ਰ ਆ ਰਹੀ ਹੈ ਕਿੱਥੇ ਕਮੀ ਲੱਗਦੀ ਹੈ ਪੰਜਾਬ ਦੀ ਧਰਤੀ ਤੇ ਲਾਅ ਐਂਡ ਆਰਡਰ ਜਿਹੜਾ ਹੈ ਉਹ ਇਸ ਧਰਤੀ ਤੋਂ ਖੰਭ ਲਾ ਪੀ ਰਿਹਾ ਹੈ। ਨਿੱਤ ਦਿਨ ਦਿਹਾੜੇ ਕਤਲੋਗਾਰ, ਚੋਰੀਆਂ, ਡਕੈਤੀਆਂ, ਫਰੋਤੀਆਂ ਇਹ ਆਮ ਗੱਲ ਹੋ ਚੁੱਕੀ ਹੈ ਪੰਜਾਬ ਦੇ ਅੰਦਰ। ਲੋਕਾਂ ਦਾ ਜਿਹੜਾ ਸਰਕਾਰ ਜਿਹੜੀ ਹੈ ਸਰਕਾਰ ਦੀ ਪਹਿਲੀ ਪ੍ਰਾਤਮਿਕਤਾ ਜਾਨ ਮਾਲ ਦੀ ਸੁਰੱਖਿਆ ਹੁੰਦੀ ਹੈ ਤੇ ਜਿਸ ਵਿੱਚ ਪੰਜਾਬ ਸਰਕਾਰ ਬੁਰੇ ਤਰੀਕੇ ਦੇ ਨਾਲ ਫੇਲ ਹੁੰਦੀ ਹੋਈ ਨਜ਼ਰ ਦਿਖਾਈ ਦਿਖਾਈ ਦੇ ਰਹੀ ਹੈ। ਔਰ ਨੇੜੇਖਾਲ ਕੋਈ ਇੱਕ ਦਿਨ ਐਸਾ ਨਹੀਂ ਬੀਤਦਾ ਜਿਸ ਦਿਨ ਗੁੰਡਾਗਰਦੀ ਦਾ ਨੰਗਾ ਨਾਚ ਪੰਜਾਬ ਦੀ ਧਰਤੀ ਤੇ ਨੱਚਿਆ ਜਾਂਦਾ ਲੋਕਾਂ ਦੇ ਵਿੱਚ ਭਾਰੀ ਖੌਫ ਸਹਿਮ ਤੇ ਡਰ ਦਾ ਮਾਹੌਲ ਜਿਹੜਾ ਹੈ ਇਹ ਪੰਜਾਬ ਦੇ ਵਿੱਚ ਪੈਦਾ ਹੋਇਆ ਭਗਵਾਨ ਚੰਗਮਾਨ ਕਹਿੰਦੇ ਆ ਕਿ ਅਸੀਂ ਬਹੁਤ ਵੱਡਾ ਵਿਕਾਸ ਜਿਹੜਾ ਵਾ ਪੰਜਾਬ ਦੇ ਵਿੱਚ ਕਰ ਦਿੱਤਾ ਵਾ ਬਠਿੰਡਾ ਦੇ ਵਿੱਚ ਤੇ ਗਿੱਦੜਬਾ ਸਾਰੇ ਤਿੰਨ ਜਿਹੜੇ ਦੱਸੇ ਗਏ ਜ਼ਿਲ੍ਹੇ ਉਹਨਾਂ ਦੇ ਵਿੱਚ ਵੱਡਾ ਵਿਕਾਸ ਜਿਹੜਾ ਵਾ ਕਿਸਾਨਾਂ ਲਈ ਕੀਤਾ ਕੀ ਲੱਗਦਾ ਕਿਸ ਤਰ੍ਹਾਂ ਦਾ ਵਿਕਾਸ ਜਿਹੜਾ ਕੀਤਾ ਵਿਕਾਸ ਘਟ ਤੇ ਵਿਨਾਸ਼ ਜ਼ਿਆਦਾ ਹੋਇਆ ਔਰ ਜਿਸ ਦੀ ਮੋਰ ਪੰਜਾਬ ਦੇ ਲੋਕਾਂ ਨੇ ਪਿਛਲੀਆਂ ਹੁਣੇ ਨਿਕਲ ਕੇ ਗਈਆਂ ਲੋਕ ਸਭਾ ਜਿਹੜੀਆਂ ਚੋਣਾਂ ਨੇ ਉਹਨਾਂ ਦੇ ਵਿੱਚੋਂ ਸਾਫ਼ ਝਲਕਦਾ ਨਜ਼ਰ ਆ ਰਿਹਾ ਜਿਹੜੇ ਨਤੀਜੇ ਸਾਹਮਣੇ ਆਏ ਨੇ ਅਗਰ ਵਿਕਾਸ ਦੀਆਂ ਗੱਲਾਂ ਹੁੰਦੀਆਂ ਤਾਂ ਪੰਜਾਬ ਦੇ ਲੋਕ ਜਿੱਥੇ 91 ਸੀਟਾਂ ਕਿਸੇ ਟਾਈਮ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਤੇ ਹੁਣ ਮਹਿਜ਼ 3 ਸੀਟਾਂ ਦੇ ਉੱਤੇ ਸੀਮਟ ਕੇ ਰਹਿ ਗਈ ਆਮ ਆਦਮੀ ਪਾਰਟੀ ਆਉਣ ਵਾਲਾ ਜਿਹੜਾ ਸਮਾਂ ਹੈ ਟਾਈਮ ਹੈ ਉਹ ਕਾਂਗਰਸ ਪਾਰਟੀ ਦਾ ਹੈ ਪੰਜਾਬ ਦੇ ਲੋਕ ਜਿਹੜੇ ਹੈ ਕਾਂਗਰਸ ਪਾਰਟੀ ਨੂੰ ਬੜੀ ਦੇਸ਼ਵਰੀ ਦੇ ਨਾਲ ਇੰਤਜ਼ਾਰ ਚਨੇ ਕੀ ਕਿਸ ਵੇਲੇ ਚੋਣਾ ਆਉਣ ਪੰਜਾਬ ਦੇ ਵਿੱਚ ਔਰ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਆਈਏ ਔਰ ਕਾਂਗਰਸ ਪਾਰਟੀ ਹੈ ਜਿਹੜੀ ਦੇਸ਼ ਨੂੰ ਪੰਜਾਬ ਨੂੰ ਜਿਹੜੀ ਹੈ ਤਰੱਕੀ ਖਸ਼ਾਲੀ ਤੇ ਵਿਕਾਸ ਦੀਆਂ ਲੀਆਂ ਤੇ ਪਹੁੰਚੀ ਹੁਣ ਜਿਹੜੀ ਪੰਚਾਇਤੀ ਚੋਣਾਂ ਆ ਰਹੀਆਂ ਉਹਦੇ ਵਿੱਚ ਕਾਂਗਰਸ ਦਾ ਜਿਹੜਾ ਵਾ ਕਿਸ ਤਰ੍ਹਾਂ ਦਾ ਪ੍ਰਭਾਵ ਰਹੇਗਾ ਪੰਚਾਇਤੀ ਚੋਣਾਂ ਜਿਸ ਤਰੀਕੇ ਦੇ ਨਾਲ ਲੋਕ ਸਰਵਾ ਦੀਆਂ ਚੋਣਾਂ ਕਾਂਗਰਸ ਪਾਰਟੀ ਨੇ ਬੜੇ ਸ਼ਾਨਦਾਰ ਤਰੀਕੇ ਦੇ ਨਾਲ ਜਿਹੜੀਆਂ ਜਿੱਤ ਪ੍ਰਾਪਤ ਕੀਤੀ ਹੈ ਔਰ ਪੰਜਾਬ ਦੇ ਵਿੱਚ ਜਿਹੜੀਆਂ ਹੁਣ ਇਹ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ ਕੁਝ ਸਮੇਂ ਤੋਂ ਬਾਅਦ ਉਦੇ ਵਿੱਚ ਵੀ ਜਿਹੜੀ ਹੈ ਕਾਂਗਰਸ ਪਾਰਟੀ ਹੈ ਉਹ ਬਹੁ ਗਿਣਤੀ ਦੇ ਵਿੱਚ ਆਪਣੀ ਜਿਹੜੀ ਹੈ ਉਹ ਆਪਣੀਆਂ ਪੰਚਾਇਤਾਂ ਦੇ ਵਿੱਚ ਆਪਣਾ ਕਾਬਜ ਹੋਏਗੀ ਆਪਣੇ ਪੰਚਾਇਤਾਂ ਬਣਾਏਗੀ ਔਰ ਉਸ ਤੋਂ ਬਾਅਦ ਫਿਰ ਜਿਹੜੀ ਹੈ ਜ਼ਿਲ੍ਹਾ ਪ੍ਰੀਸ਼ਦ ਵੀ ਨਾਲ ਆਉਣੀ ਹੈ ਬਲਾਕ ਸੰਵਿਤੀ ਵੀ ਆਉਣੀ ਹੈ ਕਾਰਪੋਰੇਸ਼ਨ ਵੀ ਆਉਣੀ ਹੈ ਇਤਿਹਾਸਿਕ ਜਿੱਤ ਜਿਹੜੀ ਹੈ ਕਾਂਗਰਸ ਪਾਰਟੀ ਪ੍ਰਾਪਤ ਕਰਕੇ ਫਿਰ ਜਿਹੜੀ ਐਸੈਂਬਲੀ ਦੀ ਜਿਹੜੀ ਚੋਣ ਆ ਰਹੀ ਹੈ 2027 ਦੇ ਅੰਦਰ ਉਹਦੇ ਚ ਆਪਣੀ ਸਰਕਾਰ ਸਥਾਪਿਤ ਕਰੇਗੀ। ਕੀ ਆ ਜਾ ਰਿਹਾ ਕਿ ਜਿਹੜੀ ਪੰਚਾਇਤੀ ਚੋਣਾਂ ਹੋਣਗੀਆਂ ਉਹਦੇ ਕਿਸੇ ਵੀ ਪਾਰਟੀ ਦਾ ਕੋਈ ਸਿੰਬਲ ਤੇ ਕੋਈ ਨਹੀਂ ਚੋਣ ਲੜੇਗਾ ਉਹ ਜਿਸ ਤਰੀਕੇ ਦੇ ਨਾਲ ਵੀ ਆਏਗੀ ਚਾਹੇ ਪਾਰਟੀ ਸਿੰਬਲ ਤੇ ਜੋ ਤੱਕ ਤੁਸੀਂ ਗੱਲ ਕੀਤੀ ਹੈ ਉਹ ਉਹਨਾਂ ਨੇ ਫੈਸਲਾ ਵੀ ਸ਼ਾਇਦ ਪਿੱਛੇ ਜੇ ਕੈਬਨਟ ਦੇ ਅੰਦਰ ਕੀਤਾ ਹੈ ਪੰਜਾਬ ਸਰਕਾਰ ਨੇ ਔਰ ਜਿਸ ਤਰੀਕੇ ਨਾਲ ਵੀ ਆਉਂਦੀ ਹੈ ਬਟ ਸਾਡਾ ਪਾਰਟੀ ਕੈਡਰ ਜਿਹੜਾ ਹੈ ਉਹ ਪੂਰਾ ਮਜ਼ਬੂਤੀ ਦੇ ਨਾਲ ਤਿਆਰ ਹੈ ਔਰ ਬੜੀ ਤੇਜ਼ੀ ਦੇ ਨਾਲ ਜਿਹੜਾ ਹੈ ਉਹ ਅੱਗੇ ਵਧਦਾ ਪਈ ਪੰਚਾਇਤੀ ਚੋਣਾਂ ਦੇ ਵਿੱਚ ਮੁੜ ਦੁਬਾਰਾ ਜਿਹੜੀ ਜਿੱਤ ਪ੍ਰਾਪਤ ਕਰਨ ਵਾਸਤੇ ਵਰਨ ਸੋਨੀ ਦਿਵਯਾ ਪੰਜਾਬ ਟੀਵੀ ਜੰਡਿਆਲਾ ਗੁਰੂ